ਮੁੰਡਾ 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 ਮੁੰਡਾ, ਬੱਲੇ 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 ਬੱਲੇ। ਇੱਕ ਪਾਸੇ ਫੌਜੀ ਚੀਨਿਆਂ ਦਾ। ਓ ਵਾਹ ਓ ਵਾਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਔਰ ਤੁਹਾਨੂੰ ਜਾਣਕਾਰੀ ਦੇ ਤੌਰ ਤੇ ਦੱਸ ਦਿਆਂ ਕਿ ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ 2015 ਦੇ ਵਿੱਚ ਪਿੰਡ Gujarwal ਦੇ ਟੂਰਨਾਮੈਂਟ ਦੀ ਹੈ। ਇੱਕ ਪਾਸੇ ਸੀ Dala ਦੀ ਟੀਮ ਔਰ ਦੂਸਰੇ ਪਾਸੇ ਸੀ Lasada ਦੀ ਟੀਮ। ਦੋਸਤੋ, ਦੋਨੋਂ ਹੀ ਟੀਮਾਂ ਦੇ ਵਿੱਚ ਵਧੀਆ ਖਿਡਾਰੀ ਖੇਡ ਰਹੇ ਨੇ ਔਰ ਬਹੁਤ ਹੀ ਇੰਟਰਸਟਿੰਗ ਮੈਚ ਹੋਇਆ। ਤੁਹਾਨੂੰ ਦੱਸ ਦਈਏ ਕਿ ਇਸ ਮੈਚ ਦੀ ਜਿੱਤ ਹਾਰ ਸਿਰਫ 1.5 ਅੰਕ ਤੇ ਹੁੰਦੀ ਹੈ। ਇੰਜੋਏ ਕਰੋ Dala ਵਰਸਸ Lasada ਦਾ ਇਹ ਮੈਚ।
ਤਕੜਾ ਮੁਕਾਬਲਾ ਹੈ। ਅੱਜ ਦੇ ਦਿਨ ਦਾ ਫਾਈਨਲ ਮੈਚ ਜਿਹੜਾ ਹੈ ਇਸ ਵੇਲੇ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਅੱਜ ਦੇ ਦਿਨ ਦਾ ਫਾਈਨਲ ਮੈਚ। ਲਓ 1500 ਦਾ ਪਹਿਲਾ ਜੱਫਾ ਲੱਗਣਾ ਹੈ। ਜੋਤ ਭਿੰਡਰਾਂ ਵਾਲਾ ਕਹਿੰਦੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਾਧਾ ਹੋਇਆ ਹੈ। ਇਹ ਹੈ ਜੋਤ ਭਿੰਡਰਾਂ ਵਾਲਾ। ਚਾਰ ਜਾਫੀ ਹੈ, ਲਾਲੇ ਵਰਗੇ, ਮਨਜਿੰਦਰ ਵਰਗੇ, ਨੌਜਵਾਨ ਨਵੀਂ ਵਰਗੇ ਤੇ ਫੌਜੀ ਚੀਮਿਆਂ ਵਾਲਾ। ਲਓ ਖੇਡ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ ਮੁਕਾਬਲਾ ਜਿਹੜਾ ਸਖਤ ਹੁੰਦਾ ਹੋਇਆ ਔਰ ਪੁਆਇੰਟ ਜਿਹੜਾ ਹੈ ਜੋਤ ਭਿੰਡਰਾਂ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਪੁਆਇੰਟ ਮੇਰੇ ਵੀਰੋ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਇਸ ਨੌਜਵਾਨ ਧਾਵੀ ਦੇ ਹਿੱਸੇ ਜਾ ਜੁੜਿਆ। 100 ਕਹਿੰਦੇ ਜੋਤ ਭਿੰਡਰ ਨੂੰ ਢੇਸੀ ਵਾਈਫਾਈ ਵਾਲੇ ਵੱਲੋਂ ਹੈ। ਲਓ ਵੇਖਦਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਹ ਕੌਣ ਹੈ? ਇਹ ਹੈ ਗੁਰਜਿੰਦਰ ਸਿੰਘ ਗਿਆਨੀ ਲਸਾੜੇ ਵਾਲਾ ਹੈ ਤੇ ਦੂਜੇ ਪਾਸੇ ਕਹਿੰਦੇ ਡਾਲੇ ਵਾਲਾ ਆਤਮਾ। ਆਓ ਵੇਖੋ ਖੇਡ ਮੈਦਾਨ ਦੇ ਵਿੱਚ ਮੁਕਾਬਲਾ ਸਖਤ ਕਰਦਾ ਹੋਇਆ ਹੈ ਤੇ ਪੁਆਇੰਟ ਗੁਰਜਿੰਦਰ ਗਿਆਨੀ ਲਸਾੜੇ ਵਾਲਾ ਮੇਰੇ ਵੀਰੋ ਲਸਾੜੇ ਦੀ ਟੀਮ ਦੇ ਲਈ ਜੋੜਦਾ ਹੋਇਆ ਹੈ। ਇਧਰ ਓਮ ਪ੍ਰਕਾਸ਼ ਜੀ ਇਧਰ ਹੈਲਪ ਦੇ ਲਈ ਵੀ ਯੋਗਦਾਨ ਪਾ ਰਹੇ ਹਨ ਖਿਡਾਰੀਆਂ ਦੇ ਲਈ, ਬਹੁਤ ਬਹੁਤ ਧੰਨਵਾਦ ਹੈ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਜੁਗਰਾਜ ਦਾ ਮੱਲ ਕੇ ਪਿੰਡ ਹੈ, ਪਰ ਦੂਜੇ ਪਾਸੇ ਕਹਿੰਦੇ 2 ਨੰਬਰ ਤੋਂ ਕੋਸ਼ਿਸ਼ ਹੋ ਚੁੱਕੀ ਹੈ ਤੇ ਪੁਆਇੰਟ ਜਿਹੜਾ ਹੈ ਡਾਲੇ ਦੀ ਟੀਮ ਦੇ ਲਈ ਜੁੜਿਆ ਹੈ। ਮਨਜਿੰਦਰ ਤੋਂ ਪੁਆਇੰਟ ਕਹਿੰਦੇ ਪ੍ਰਾਪਤ ਕੀਤਾ ਡਾਲੇ ਦੀ ਟੀਮ ਦੇ ਲਈ ਜੁਗਰਾਜ ਮੱਲ ਕੇ ਵਾਲੇ ਨੇ। ਅਗਲੀ ਰੇਡ ਲਸਾੜੇ ਵਾਲੇ ਬੱਬੂ ਦੀ, ਕਦੇ ਖੇਡਿਆ ਗ੍ਰੇਜੈਂਟ kabaddi ਕਲੱਬ ਦੇ ਲਈ ਤੇ ਇਸ ਸਾਲ ਵੀ ਕਹਿੰਦੇ ਵੱਖਰੀਆਂ ਗੱਲਾਂ ਕੀਤੀਆਂ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ। ਇਹ ਹੈ ਲਸਾੜੇ ਵਾਲਾ ਬੱਬੂ, ਇੱਕ ਪਾਸੇ ਗੋਲੂ ਕੱਜਣ ਵਾਲੀ ਹੈ, ਦੂਜੇ ਪਾਸੇ ਡਾਲੇ ਵਾਲਾ ਆਤਮਾ ਤੇ ਬਿੱਲਾ ਗਾਲਬ ਦਾ ਮਹਾਨ kabaddi ਖਿਡਾਰੀਆਂ ਦੇ ਪਿੰਡ ਦਾ ਇਸ ਵੇਲੇ ਫੈਸਲਾ ਕਰ ਰਿਹਾ ਹੈ ਵੀ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਮੇਰੇ ਵੀਰੋ ਰੇਡਰ ਦੇ ਹਿੱਸੇ ਜਾ ਜੁੜਿਆ। ਫਸਵਾਂ ਮੁਕਾਬਲਾ ਹੈ ਇਸ ਵੇਲੇ ਦੋਨੋਂ ਟੀਮਾਂ ਦੇ ਦਰਮਿਆਨ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਤੇਜੀ ਤੇ ਕੀਪੇ ਦੀ ਹੈਲਪ ਦੇ ਲਈ ਮੈਂ ਸਟੇਜ ਤੇ ਬੈਠੇ ਹੋਏ ਸੱਜਣਾਂ ਨੂੰ ਵੀ ਬੇਨਤੀ ਕਰੂੰਗਾ ਵੀ ਉਹ ਜ਼ਰੂਰ ਹੈਲਪ ਕਰਨ। ਲਓ ਵੇਖਦਾ ਪੁਆਇੰਟ ਮੇਰੇ ਵੀਰੋ ਰੇਡਰ ਦੇ ਹਿੱਸੇ ਹੈ, ਪੁਆਇੰਟ ਦਾ। ਲਓ ਇੱਕ ਵਾਰੀ ਤਾੜੀ ਮਾਰੋ ਜੇ ਆਹ ਮੁੰਡੇ ਦੀ ਗੇਮ ਵਧੀਆ ਲੱਗੀ।
ਇਹ ਹੈ ਬੀਬੀਪੁਰੀਆ ਤੋਤਾ ਮੇਰੇ ਪੰਜਾਬੀ ਵੀਰੋ। ਛੋਟਾ ਕੱਦ ਹੈ ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਯਾਰ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨੀ ਬੁੱਕਦੇ ਐ। ਲੋਕੀ ਪੁੱਛਦੇ ਆ ਵੀ ਮੁੰਡੇ ਦਾ ਕੱਦ ਆ ਜਿਹੜਾ ਛੋਟਾ ਜਿਹਾ, ਪਰ ਐਨ ਜਦੋਂ ਥਾਪੀਆਂ ਮਾਰੀਆਂ ਨਾ ਪਹਿਲੇ ਮੈਚ ਦੇ ਵਿੱਚ ਤੇ ਸਵਾਦ ਲਿਆ ਦਿੱਤਾ ਸਾਰੀ ਸੰਗਤ ਨੂੰ। ਲਓ ਬੀਬੀਪੁਰੀਆ ਤੋਤਾ ਇਸ ਵੇਲੇ kabaddi ਪਾ ਕੇ ਪੁਆਇੰਟ ਲੈ ਕੇ ਲਸਾੜੇ ਦੀ ਟੀਮ ਦੇ ਲਈ ਜਾਂਦਾ ਹੋਇਆ।
ਕੀਪਾ ਟੱਟਾਂ ਤੇ ਰਾਮਪੁਰੀ ਵਾਲੀ।
ਸ਼ਾਨ ਇੰਡਸਟਰੀ ਵੱਲੋਂ 1-1000 ਰੁਪਇਆ ਕੀਪੇ ਅਤੇ ਤੇਜੀ ਦੀ ਹੈਲਪ ਦੇ ਲਈ ਆਇਆ। ਲੈ ਵੀ ਢੇਸੀ, ਇਹ ਪੈਸੇ ਵੀ ਮੇਰੇ ਗਿਣ ਕੇ ਦੱਸ ਦਿਓ ਬਾਅਦ ਚੋਂ ਕਿੰਨੇ ਕਿੰਨੇ ਐ। ਇਹ ਜੋਰ ਦੇ ਪੈਸੇ ਆ ਜਿਹੜੇ ਪਹੁੰਚੇ ਕਰਦੀ। ਲਓ ਜੱਫਾ ਤਾਂ ਨਹੀਂ ਲੱਗਿਆ ਹਜੇ, ਮਨੀ ਤੂੜ ਦੱਸਦੀ ਜਰਾ। ਜੱਫਾ ਲੱਗ ਗਿਆ ਕਹਿੰਦੇ ਮੇਰੇ ਵੀਰੋ। ਕਿਹਨੇ ਲਾਇਆ? ਇਹ ਫੌਜੀ ਚੀਮਿਆਂ ਵਾਲੇ ਨੇ ਜੱਫਾ ਲਾਇਆ। 1500 ਹੈ, 500 ਓਮ ਪ੍ਰਕਾਸ਼ ਜੀ, ਜੋਤੀ ਗਰੇਵਾਲ ਤੇ ਬਿੰਦੀ ਗਰੇਵਾਲ ਉਹਨਾਂ ਵੱਲੋਂ ਇਹ 5-500 ਦਾ 1500 ਦਾ ਜੱਫਾ ਹੈ, ਖੇਡ ਮੈਦਾਨ ਦੇ ਵਿੱਚ ਲੱਗਿਆ ਹੋਇਆ। ਲਓ ਇਸ ਵੇਲੇ ਗੁਰਜਿੰਦਰ ਸਿੰਘ ਗਿਆਨੀ ਤੇ ਦੂਜੇ ਪਾਸੇ ਡਾਲੇ ਵਾਲਾ ਮਨਪ੍ਰੀਤ, ਕਹਿੰਦੇ ਨਿਊ ਦੀਪ ਵਾਲਿਆਂ ਦੀ ਟੀਮ ਵੱਲੋਂ ਖੇਡਦਾ ਪੰਜਾਬ ਦੇ kabaddi ਕੱਪਾਂ ਦੇ ਵਿੱਚ ਤੇ ਪੁਆਇੰਟ ਜਿਹੜਾ ਹੈ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਇਧਰ ਪੰਮ ਜੋਧਾ ਉਹਨਾਂ ਦਾ ਧੰਨਵਾਦ ਹੈ, ਰਾਣੇ ਉਹਨਾਂ ਦਾ ਵੱਡਾ ਟੂਰਨਾਮੈਂਟ ਕਰਵਾਉਂਦੇ ਨੇ ਹਰ ਸਾਲ ਯੋਧਾ ਦੇ ਵਿੱਚ ਮੇਰੇ ਵੀਰੋ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਜਸਦੀਪ ਸਿੰਘ ਜੀ ਗੋਲਾ, ਸਾਡੇ ਪੰਜਾਬ ਪੁਲਿਸ ਵਾਲੇ ਕਹਿੰਦੇ ਵੀ ਜਿੰਨੇ ਮਨਪ੍ਰੀਤ ਡਾਲੇ ਵਾਲਾ ਜੱਫੇ ਲਾਊ, ਉਹਨੇ ਹਰ ਇੱਕ ਜੱਫੇ ਦਾ 500 ਦੇ ਨਾਲ ਮਾਣ ਕੀਤਾ ਜਾਣਾ ਹੈ। ਆਪਣੇ ਸਮੇਂ ਦੇ ਮਹਾਨ kabaddi ਖਿਡਾਰੀ, ਅੱਜ ਸਮੇਂ ਦੇ ਸਟਾਰ ਮਨਪ੍ਰੀਤ ਡਾਲੇ ਦਾ ਇਸ ਲਈ ਮਾਣ ਕਰਦੇ ਹੋਏ ਸਾਡੇ ਜਸਪ੍ਰੀਤ ਸਿੰਘ ਜੀ ਗੋਲਾ ਔਰ ਜਸਦੀਪ ਸਿੰਘ ਜੀ ਗੋਲਾ। ਉਧਰ ਜੋੜ ਦੇ ਲਈ ਢੇਸੀ ਵੱਲੋਂ 100 ਹੋਰ ਪੁੱਜ ਗਿਆ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇੱਕ ਪਾਸੇ ਕਹਿੰਦੇ ਗੋਲੂ ਦਾ ਫੜਿਆ ਹੋਇਆ ਗੁੱਟ ਤੇ ਦੂਜੇ ਪਾਸੇ ਬੱਬੂ ਲਛਾੜੇ ਵਾਲਾ। ਆਓ ਵੱਜ ਗਈ ਕੈਂਚੀ, ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਸਵਾਦ ਲਿਆ ਦਿੱਤਾ ਹੈ, ਸਵਾਦ ਆ ਗਿਆ ਮੇਰੇ ਵੀਰੋ। ਰਵਿੰਦਰ ਗਰੇਵਾਲ ਤੇ ਅਮਨਦੀਪ ਕੈਨੇਡਾ ਵੱਲੋਂ ਕਹਿੰਦੇ 500 ਹੈ ਗੋਲੂ ਗੱਜਣ ਵਾਲੀ ਦੇ ਲਈ। ਪੰਜਾਬੀ ਲੋਕ ਗਾਇਕ ਰਵਿੰਦਰ ਗਰੇਵਾਲ ਦੀ ਗੱਲ ਹੁੰਦੀ ਹੈ, ਜਿਹਨੇ ਗੁੱਜਰਵਾਲ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕਰ ਦਿੱਤਾ ਹੈ। ਤੇ ਅਮਨ ਕੈਨੇਡਾ ਵੱਲੋਂ ਇਹ ਮਾਨ ਸਨਮਾਨ ਜਿਹੜੇ ਗੋਲੂ ਦੇ ਲਈ ਪੁੱਜੇ ਆ 500 ਦੇ, ਇਹ ਮਾਨ ਸਨਮਾਨ ਸਾਡੇ ਗੋਲਾ ਜੀ ਮਹਾਨ kabaddi ਖਿਡਾਰੀ ਪੁੱਜਦਾ ਕਰਦੇ ਆ। ਔਰ ਵੇਖੀਏ ਖੇਡ ਮੈਦਾਨ ਦੇ ਵਿੱਚ, ਲੈ ਵੀ ਪ੍ਰਦੀਪ, ਇੱਧਰ ਨਾ ਜਿਹੜਾ ਰਸ਼ ਹੈ ਉਹ ਜ਼ਿਆਦਾ ਹੈ ਤੇ ਮੇਰੀ ਬੇਨਤੀ ਹੈ ਡੈਡੀ ਦੜਬੇ ਵਾਲੇ ਨੂੰ ਵੀ ਰਸ਼ ਜਿਹੜਾ ਘਟਾ ਦਿਓ, ਇਹ ਸਵਾਦ ਨਹੀਂ ਆਉਂਦਾ kabaddi ਦਾ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇਸ ਵੇਲੇ ਕਹਿੰਦੇ ਤੋਤੇ ਦੀਆਂ ਤਿੰਨ ਕਬੱਡੀਆਂ 1000 ਦੀਆਂ ਪੈਣਗੀਆਂ। ਜੀਤ USA, ਕਾਕਾ USA ਤੇ ਟਿੰਪੀ ਗਰੇਵਾਲ ਹੋਣਾ ਵੱਲੋਂ, ਰਿੰਪੀ ਗਰੇਵਾਲ ਹੋਣਾ ਵੱਲੋਂ ਮੇਰੇ ਵੀਰੋ, ਇਹ ਜਿਹੜੀਆਂ USA ਤੋਂ ਸਾਡੇ ਵੀਰ ਮਾਇਆ ਦੇ ਗੱਫੇ ਪੁੱਜਦੇ ਕਰਦੇ ਆ, ਇਹਨਾਂ ਵੱਲੋਂ ਕਹਿੰਦੇ ਤਿੰਨ ਕਬੱਡੀਆਂ ਜਿਹੜੀਆਂ ਤੋਤੇ ਦੀਆਂ 1000 ਦੀਆਂ ਪੈਣਗੀਆਂ। ਇਧਰ ਜੋਤ ਭਿੰਡਰਾਂ ਵਾਲਾ ਫੌਜੀ ਚੀਮਿਆਂ ਵਾਲੇ ਤੋਂ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਤੇ ਗੁਰਜਿੰਦਰ ਸਿੰਘ ਗਿਆਨੀ। ਅਰੇ
500 ਰੁਪਇਆ ਜਿਹੜਾ ਗਿਆਨੀ ਨੂੰ ਰੱਖੂਗਾ। 500 ਦੀਪੀ ਕਰਾ ਦੀਪੀ।
ਦੀਪੀ ਗਰੇਵਾਲ ਵੱਲੋਂ ਕਹਿੰਦੇ 500 ਰੁਪਿਆ ਆਹ ਨੌਜਵਾਨ ਦੀਆਂ ਤਿੰਨ ਕਬੱਡੀਆਂ ਤੇ ਹੈ, ਤਿੰਨ 500 ਹੈ। ਡਾਲੇ ਵਾਲਿਆ ਜੱਫਾ ਲਾਏਗਾ ਤੇ ਗੋਲਾ ਵੀਰ ਕਹਿੰਦਾ ਵੀ 500 ਤੇਰੇ ਲਈ ਵੀ ਹੋਣਾ ਹੈ, ਪਰ ਵੇਖਦਾ ਹੈ ਵੀ ਪਹਿਲੀ 500 ਦੀ kabaddi ਜਿਹੜਾ ਪਾ ਕੇ ਨੌਜਵਾਨ ਵਾਪਸ ਜਾਂਦਾ ਹੋਇਆ ਇਹ ਹੈ ਗੁਰਜਿੰਦਰ। 100 ਢੇਸੀ ਵਾਈਫਾਈ ਵਾਲੇ ਵੱਲੋਂ ਹੈ ਇਸ ਨੌਜਵਾਨ ਗੱਭਰੂ ਦੇ ਲਈ। ਲਓ ਵੇਖਦਾ ਖੇਡ ਮੈਦਾਨ ਦੇ ਵਿੱਚ, ਲੈ ਵੀ ਢੇਸੀ ਆਪ ਹੀ ਪੂਰੇ ਕਰਦੀ ਨੌਜਵਾਨਾਂ ਮਾਇਆ ਦੇ ਗੱਫੇ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਉਧਰ ਪਈ ਹੋਈ ਰੇਡ, ਵਾਈਫਾਈ ਪੇਜ, kabaddi ਮੇਰੀ ਜਿੰਦ ਜਾਨ ਤੇ kabaddi 365 ਕਹਿੰਦੇ ਲਾਈਵ ਕਰਦਾ ਹੋਇਆ ਪੂਰੀ ਦੁਨੀਆ ਦੇ ਵਿੱਚ ਮੇਰੇ ਵੀਰੋ। ਅੱਜ ਦੇ ਇਸ kabaddi tournament ਨੂੰ ਬਹੁਤ ਫਸਵਾਂ ਮੁਕਾਬਲਾ, ਅੱਜ ਦੇ ਦਿਨ ਦਾ ਫਾਈਨਲ ਮੈਚ ਜਿਹੜਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਦੁਨੀਆ ਪੱਬਾਂ ਭਾਰ ਹੋਈ ਬੈਠੀ ਹੈ ਤੇ ਦੁਨੀਆ ਇਸ ਗੱਲ ਦੀ ਖੁਸ਼ੀ ਵੀ ਜ਼ਾਹਰ ਕਰ ਰਹੀ ਹੈ ਵੀ ਟਾਈਮ ਸਿਰ ਜਿਹੜੇ ਮੈਚ ਹੈ ਉਹ ਸਮਾਪਤ ਕੀਤੇ ਜਾ ਰਹੇ ਹੈ। ਬੇਅੰਤ ਸਿੰਘ ਜੀ ਉਪ ਪ੍ਰਧਾਨ ਵੱਲੋਂ ਜਿਹੜਾ ਕਹਿੰਦੇ ਆਹ ਪੁਆਇੰਟ ਲਊਗਾ ਆਹ ਰੇਟ ਤੇ, ਸੌਰੀ, ਇਹਦੀਆਂ ਦੋ ਕਬੱਡੀਆਂ ਜਿਹੜੀਆਂ 1500 ਦੀਆਂ ਪੈਣਗੀਆਂ। ਸਾਡੇ ਪਹਿਲਾਂ ਜੀਤ ਵੀਰ ਉਹਨਾਂ ਨੇ ਲਾਏ ਸੀ ਪੈਸੇ ਕਾਕੇ ਤੇ ਰਿੰਪੀ ਉਹਨਾਂ ਨੇ, ਤੇ 500 ਦੇ ਵਿੱਚੋਂ ਬੇਅੰਤ ਪ੍ਰਧਾਨ ਉਹਨਾਂ ਦਾ ਐਡਜਸਟ ਕਰਦੇ ਹੋ 1500 ਮੇਰੇ ਵੀਰੋ। ਇੱਕ kabaddi ਜਿਹੜੀ ਪੈਣੀ ਹੈ ਤੋਤੇ ਬੀਬੀਪੁਰੀਏ ਦੀ 1500 ਦੀ, ਦੋ ਕਬੱਡੀਆਂ ਜਿਹੜੀਆਂ ਪੈ ਗਈਆਂ ਜੀ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਨੌਜਵਾਨ ਇਹ ਹੈ ਜੋਤ ਭਿੰਡਰਾਂ ਵਾਲਾ, kabaddi kabaddi ਕਰਦਾ ਹੋਇਆ। kabaddi ਹੁੰਦੀ ਮਰਦਾਂ ਦੀ ਖੇਡ ਨਹੀਂ ਆ ਵੇਖ ਸਰਕਾਰੇ, ਪਰ ਵੇਖਦਾ ਹੈ ਖੇਡ ਮੈਦਾਨ ਦੇ ਵਿੱਚ ਗੁਰਜਿੰਦਰ ਗਿਆਨੀ ਲਸਾੜੇ ਵਾਲਾ ਇਸ ਵੇਲੇ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇਹ ਦੂਜੀ kabaddi ਹੈ 500 ਦੀ, ਪਰ ਜਗਦੇਵ ਸਿੰਘ ਜੀ ਪਨੇਸਰ ਕੈਨੇਡਾ ਤੋਂ ਐਨ ਕਹਿੰਦੇ ਆਹ ਜੱਫੇ ਤੇ 500 ਦੇਣਗੇ। ਆਹ ਹੋ ਗਏ ਚਪੇੜੋ ਚਪੇੜੀ ਹੁੰਦੇ ਹੋਏ ਮਿਹਣੋ ਮਿਹਣੀ, ਬੱਲੇ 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 ਹੁਰਰਾ। ਵਾਹ, ਇਹ 500 ਪਨੇਸਰ ਸਾਹਿਬ ਦਾ ਇਸ ਨੌਜਵਾਨ ਰੇਡਰ ਦੇ ਲਈ ਤੇ ਸਾਡੇ ਓਮ ਪ੍ਰਕਾਸ਼ ਜੀ ਰੇਡਰ ਦੇ ਲਈ ਹੈ 500। ਇਹ ਰੇਡਰ ਦਾ ਜੀ 1000 ਰੁਪਇਆ ਤੇ ਅਸੀਂ ਇਹ 1100 ਪਹੁੰਚਦਾ ਕਰਦੇ, 100 ਤੇਰੇ ਵੱਲੋਂ, 1000 ਇੱਧਰ ਓਮ ਪ੍ਰਕਾਸ਼ ਜੀ ਤੇ ਸਾਡੇ ਪਨੇਸਰ ਸਾਹਿਬ ਵੱਲੋਂ ਹੈ। ਇਸ ਪੁਆਇੰਟ ਤੇ 1100 ਦਿੱਤਾ ਗਿਆ। ਲਓ ਦੀਪੀ ਗਰੇਵਾਲ ਵੱਲੋਂ ਕਹਿੰਦੇ 500 ਦਿੱਤਾ ਜਾਣਾ ਤੋਤੇ ਬੀਵੀਪੁਰੀਆਂ ਦੀਆਂ ਇੱਕ ਕੈਡੀ ਰਹਿ ਗਈ, 1500 ਦੀ ਪੈਣੀ ਆ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, 2000 ਦੀ ਹੋ ਗਈ ਕਹਿੰਦੇ ਗੋਲਾ ਜੀ kabaddi. ਲਓ ਵੇਖਣਾ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਨੌਜਵਾਨ ਲਸਾੜੇ ਵਾਲਾ ਚੜ੍ਹਦੀ ਜੀ ਰੇਸ ਦਾ ਜੱਫਾ ਨਹੀਂ ਲਾ ਸਕਿਆ ਤੇ ਜੋਤ ਭਿੰਡਰਾਂ ਵਾਲੇ ਦੇ ਵਿੱਚ ਕਹਿੰਦੇ ਬੜੀ ਫੁਰਤੀ ਹੈ, ਬੜੀ kabaddi ਪੜੀ ਹੋਈ ਹੈ।
ਰਿੰਪੀ ਯੂਐਸਏ
ਰਿੰਪੀ USA ਉਪ ਪ੍ਰਧਾਨ ਬੇਅੰਤ ਸਿੰਘ
ਪ੍ਰਧਾਨ ਬਿਆਨ
ਕਾਕਾ USA ਤੇ ਈਦ USA, ਉਹਨਾਂ ਵੱਲੋਂ ਕਹਿੰਦੇ 2000 ਰੁਪਇਆ ਤੋਤੇ ਬੀਬੀਪੁਰੀਏ ਦੀ। ਆਹ kabaddi ਕਹਿੰਦੇ 2000 ਦੀ ਹੈ ਮੇਰੇ ਵੀਰੋ। ਏ ਬੱਲੇ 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 ਬੱਲੇ, ਵਾਹ। ਲਓ ਜੀ, 2000 ਰੁਪਇਆ ਜਿਹੜਾ ਹੈ ਢੇਸੀ, ਇਹ 500 ਦੀ ਨਹੀਂ ਹੁਣ ਮੈਨੂੰ ਸਮਝ ਆਈ ਕਿਹਦਾ ਜੀ ਇਹ। ਹਾਂਜੀ, ਇਹ ਗੁਰਜਿੰਦਰ ਦਾ ਜੀ, ਗੁਰਜਿੰਦਰ ਦਾ। ਉਹ ਲਾਸਟ kabaddi ਉਹਦੀ ਰਹਿ ਗਈ ਹੈ, ਉਹਦਾ ਲਾਸਟ ਗਿਆਨੀ ਦੀ ਲਾਸਟ kabaddi ਰਹਿ ਗਈ। 500 ਓਮ ਪ੍ਰਕਾਸ਼ ਜੀ ਪੰਜਾਬ ਪੁਲਿਸ ਵਾਲੇ। ਜੇ ਆਹ kabaddi ਕਹਿੰਦੇ ਜੱਫਾ ਲੱਗੂ ਤੇ 500 ਦਿੱਤਾ ਜਾਣਾ। ਆਓ ਲੱਗ ਗਿਆ ਜੀ ਜੱਫਾ ਤੇ ਫੌਜੀ ਚੀਮਿਆਂ ਵਾਲੇ ਦੇ ਲਈ ਇਹ ਓਮ ਪ੍ਰਕਾਸ਼ ਜੀ ਸਾਡੇ ਪੰਜਾਬ ਪੁਲਿਸ ਵਾਲੇ ਮਾਣ ਕਰ ਰਹੇ ਆ, ਬਹੁਤ ਬਹੁਤ ਧੰਨਵਾਦ ਹੈ। ਬਿੰਦੀ ਗਰੇਵਾਲ ਤੇ ਜੋਤੀ ਗਰੇਵਾਲ ਵੱਲੋਂ ਕਹਿੰਦੇ ਤੋਤੇ ਦੀ ਦੋ ਕਬੱਡੀਆਂ ਤੇ ਜਿਹੜਾ 1000 ਰੁਪਇਆ ਲੱਗ ਗਿਆ ਜੀ। ਤੋਤੇ ਦੀਆਂ ਦੋ ਕਬੱਡੀਆਂ ਜਿਹੜੀਆਂ 1000 ਦੀਆਂ। ਗੋਲਾ ਜੀ 500 ਤੁਹਾਡੇ ਵੱਲੋਂ ਹੈ ਤੇ ਪ੍ਰਧਾਨ ਸਾਹਿਬ 500, 2000 ਦੋ ਕਬੱਡੀਆਂ ਦਾ ਮੇਰੇ ਵੀਰੋ। ਲਓ ਤੋਤੇ ਬੀਬੀਪੁਰੇ ਦੀਆਂ ਦੋ ਕਬੱਡੀਆਂ, ਬੀਬੀਪੁਰੀਏ ਦੀਆਂ ਦੋ ਕਬੱਡੀਆਂ ਜਿਹੜੀਆਂ 2000 ਦੀਆਂ। ਗੁਰਜਿੰਦਰ ਦੀ ਇੱਕ kabaddi ਮੇਰਾ ਖਿਆਲ ਹੈ 500 ਦੀ, ਉਹ ਪੈਸੇ ਲੈ ਜਾਓ ਜੀ। ਗੁਰਜਿੰਦਰ ਤੂੰ kabaddi ਪਾਈ ਹੈ ਨੌਜਵਾਨਾਂ ਜਾਂ ਬੱਬੂ ਨੇ? ਗੁਰਜਿੰਦਰ ਨੇ ਪਾਈ ਹੈ ਤੇ 500 ਜਿਹੜਾ ਆਪਣਾ ਲੈ ਜੀ। 2000 ਰੁਪਇਆ ਬੀਬੀਪੁਰੀਏ ਤੋਤੇ ਦੀਆਂ ਦੋ ਕਬੱਡੀਆਂ ਦਾ। ਡਾਲੇ ਵਾਲਾ ਜੱਫਾ ਲਾਊ ਤੇ ਗੋਲਾ ਜੀ ਮਹਾਨ kabaddi ਖਿਡਾਰੀ ਕਹਿੰਦੇ ਵੀ ਪੈਸੇ ਸਾਡੇ ਵੱਲੋਂ 500 ਦਿੱਤੇ ਜਾਣਗੇ। ਇੱਕ ਪਾਸੇ ਫੌਜੀ ਆ 2 ਪਾਉਂਡ ਵੀ ਲੈ ਜਿਓ, ਆ 2 ਪਾਉਂਡ ਦੇ ਕੇ ਆ ਉਹਨੂੰ ਇੰਗਲੈਂਡ ਦੇ ਜਾਂ ਭਾਜਾ ਤੋਤੇ ਨੂੰ ਬੀਬੀਪੁਰੀਏ ਨੂੰ ਦੇ ਕੇ ਆ, ਉਹਨੇ ਜੱਫਾ ਨਹੀਂ ਖਾਦਾ ਅਜੇ ਤੱਕ। ਲਓ 2000 ਦੀਆਂ ਦੋ ਕਬੱਡੀਆਂ ਮੇਰੇ ਵੀਰੋ। ਆਹ kabaddi ਕਹਿੰਦੇ 2000 ਦੀ ਪਹਿਲੀ, ਤੇ ਜੇ ਜੱਫਾ ਲੱਗ ਗਿਆ ਜਾਫੀਆਂ ਨੂੰ ਤੇ ਜੇ ਨਾ ਲੱਗਿਆ ਤੇ ਫਿਰ ਰੇਡਰ ਦਾ। ਦੋ ਕਬੱਡੀਆਂ ਪੈਣਗੀਆਂ। ਡਾਲੇ ਵਾਲਿਆ ਲਾ ਜੱਫਾ ਨੌਜਵਾਨਾਂ, ਤੈਨੂੰ 2500 ਵੀ ਮਿਲ ਸਕਦਾ ਹੈ ਤੇ ਫਿਰ ਗੱਲ ਵੱਧ ਵੀ ਸਕਦੀ ਹੈ। ਉਹ ਤੇ ਗੱਗੂ ਨਾਗ ਹੈ ਤੇ 2000 ਦੀ ਪਹਿਲੀ kabaddi ਪਾ ਕੇ ਵਾਪਸ ਜਾਂਦਾ ਹੋਇਆ ਤੋਤਾ ਤੇ ਇਧਰ ਢੇਸੀ ਵੱਲੋਂ 200 ਇਸ ਨੌਜਵਾਨ ਗੱਭਰੂ ਰੇਡਰ ਦੇ ਢੇਸੀ ਆਪ ਹੀ ਪਹੁੰਚਦੇ ਕਰਦੇ। ਲਓ ਜੀ 2500 ਰਵਿੰਦਰ ਗਰੇਵਾਲ ਤੇ ਅਮਨਦੀਪ ਕੈਨੇਡਾ ਵੱਲੋਂ 2500 ਹੋ ਗਿਆ ਤੇ 2700 200 ਢੇਸੀ, 2700 ਦੀ ਇੱਕ kabaddi. ਬੇਅੰਤ ਸਿੰਘ ਹੋਣਾ ਦੇ ਪੈਸੇ ਆ ਗਏ ਆ ਜੀ ਉਪ ਪ੍ਰਧਾਨ ਸਾਹਿਬ ਦੇ। 2700 ਦੀ ਇੱਕ kabaddi ਤੋਤੇ ਬੀਬੀਪੁਰੀ ਦੀ ਪੈਣੀ ਹੈ। 3200 ਦੀ ਬਾਅਦ ਵਿੱਚ ਉਹ ਵੇਖੋ ਮੇਰੇ ਵੀਰੋ, ਆਓ ਜਗਰਾਜ ਭੱਜਾ ਜਾਂਦਾ ਹੈ। ਇਹ ਹੈ ਜਗਰਾਜ ਮੇਰੇ ਵੀਰੋ, ਬਹੁਤ ਫਸਮਾ ਮੁਕਾਬਲਾ ਹੈ, ਐਨ ਕਹਿੰਦੇ ਸਵਾਦ ਲੈ ਰਹੀ ਹੈ ਸਾਰੀ ਸੰਗਤ ਖੇਡ kabaddi ਦਾ। ਗੁਰਜਿੰਦਰ ਸਿੰਘ ਗਿਆਨੀ ਲਸਾੜੇ ਵਾਲਾ, ਦੀਪੀ ਗਰੇਵਾਲ ਵੱਲੋਂ ਮੇਰੇ ਵੀਰੋ ਜਿਹੜੀ ਕਹਿੰਦੇ 500 ਹੋਰ ਐਡਜਸਟ ਹੋ ਗਿਆ। ਇਹ ਬੱਲੇ ਬੱਲੇ ਡਾਲੇ ਵਾਲਾ ਮਨਪ੍ਰੀਤ ਮੇਰੇ ਵੀਰੋ, ਇਹ ਆ ਡਾਲੇ ਵਾਲਾ ਮਨਪ੍ਰੀਤ। ਜਸਦੀਪ ਸਿੰਘ ਗੋਲੇ ਵੱਲੋਂ 500 ਰੁਪਈਆ ਮੇਰੇ ਵੀਰੋ ਮਨਪ੍ਰੀਤ ਡਾਲੇ ਵਾਲੇ ਦੇ ਲਈ ਤੇ ਦੀਪੀ ਗਰੇਵਾਲ ਹੋਣਾ ਵੱਲੋਂ ਇਹ ਜਿਹੜੇ ਮਾਣ ਕੀਤੇ ਜਾ ਰਹੇ ਆ ਮਨਪ੍ਰੀਤ ਡਾਲੇ ਵਾਲੇ ਦੇ ਲਈ।
ਦਰਸ਼ਕ ਵੀਰੋ, ਜੇ ਨਜ਼ਾਰਾ ਆ ਰਿਹਾ ਇੱਕ ਵਾਰੀ ਲਲਕਾਰਾ ਜ਼ਰੂਰ ਮਾਰ ਕੇ ਦੱਸ ਦਿਓ। ਤਾੜੀਆਂ ਘੱਟ ਮਾਰਦੇ ਆ, ਲਲਕਾਰਾ ਜ਼ਿਆਦੇ ਮਾਰਦੇ ਆ। ਟਾਈਮ ਵੀ ਹੋ ਗਿਆ ਨਾ। ਲਓ ਕਮਲ ਗਰੇਵਾਲ ਪਾਲੀ ਕੈਨੇਡਾ ਤੇ ਦੀਪੀ ਗਰੇਵਾਲ ਉਹਨਾਂ ਵੱਲੋਂ ਆਹ ਰੇਟ ਤੇ ਕਹਿੰਦੇ 1000 ਹੈ। ਕਮਲ, ਦੀਪੀ ਤੇ ਨਾਲ ਪਾਲੀ ਗਰੇਵਾਲ ਕੈਨੇਡਾ ਮੇਰੇ ਵੀਰੋ, ਇਹਨਾਂ ਵੱਲੋਂ 1000 ਰੁਪਇਆ ਹੈ ਜਿਹੜਾ ਆਹ kabaddi ਤੇ ਹੈ। ਲਓ ਡੈਨੀ ਜੀ, ਕੀ ਫੈਸਲਾ ਹੈ? ਇਹ ਜਾਫੀ ਦਾ ਜੀ 1000 ਰੁਪਇਆ ਲੈ ਜਾਓ ਫੌਜੀ ਚੀਮਿਆਂ ਵਾਲੇ ਦਾ। ਆਹ kabaddi ਹੁਣ ਮੈਨੂੰ ਪਤਾ ਨਹੀਂ ਮੇਰੇ ਹੱਥ 'ਚ ਕਿੰਨੇ ਪੈਸੇ ਆ। 2700 ਦੀ ਇੱਕ kabaddi ਮੇਰੇ ਵੀਰੋ, ਇਹ 2700 ਦੀ kabaddi ਹੈ। 3000 ਦੀ kabaddi ਓਮ ਪ੍ਰਕਾਸ਼ ਜੀ ਕਹਿੰਦੇ 3000 ਸਾਡੇ ਵੱਲੋਂ ਪੂਰਾ ਕਰ ਦਿਓ। ਲਓ ਓ ਡਬਲ ਟੱਚ, ਡਬਲ ਟੱਚ। ਲਓ ਮੇਰੇ ਵੀਰੋ, 27 3000 ਦੀ kabaddi ਦਾ ਜੇਤੂ ਨੇ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਤੋਤਾ ਬੀਬੀਪੁਰੀਆ, ਆਹੋ ਬੀਬੀਪੁਰੀਆ, ਇਹ ਮਾਇਆ ਦੇ ਗੱਫੇ ਲੈ ਜਾਓ ਜੀ, ਬਹੁਤ ਬਹੁਤ ਧੰਨਵਾਦ ਹੈ। ਜੋਤ ਭਿੰਡਰਾਂ ਵਾਲਾ, ਜੋਤ ਭਿੰਡਰਾਂ ਵਾਲਾ kabaddi ਪਾ ਰਿਹਾ ਹੈ ਤੇ ਤੋਤੇ ਦੀ kabaddi ਕਹਿੰਦੇ ਦੋ ਕਬੱਡੀਆਂ ਜਿਹੜੀਆਂ 1000 ਦੀਆਂ ਸਾਡੇ ਜਸਦੀਪ ਸਿੰਘ ਜੀ ਗੋਰਾ ਮਹਾਨ kabaddi ਖਿਡਾਰੀ ਆਪਣੇ ਸਮੇਂ ਦੇ 1000 ਰੁਪਇਆ। ਉਪ ਪ੍ਰਧਾਨ ਸਾਹਿਬ ਤੁਹਾਡੇ ਵੱਲੋਂ 500 ਰੁਪਇਆ ਐਡਜਸਟ ਕਰ ਦਈਏ, 500 ਰੁਪਇਆ ਕਹਿੰਦੇ ਸਾਡੇ ਵੱਲੋਂ ਹੈ। 1500 ਕਹਿੰਦੇ ਤੋਤੇ ਦੀਆਂ ਦੋ ਕਬੱਡੀਆਂ ਦਾ, 1500 ਦੋ ਕਬੱਡੀਆਂ ਦਾ ਮੇਰੇ ਵੀਰੋ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਲਾ ਗੁੱਜਰਵਾਲ ਦਾ ਅੱਤ ਹੋ ਗਿਆ ਹੈ। ਆਓ ਵੇਖਦਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਤੋਤੇ ਬੀਬੀਪੁਰੀਏ ਦੀ 1500 ਦੀ ਇੱਕ ਦੋ ਕਬੱਡੀਆਂ। ਪਹਿਲੀ kabaddi ਖੇਡ ਮੈਦਾਨ ਦੇ ਵਿੱਚ ਹੈ, ਡਾਲੇ ਵਾਲਾ ਮਨਪ੍ਰੀਤ ਕੋਸ਼ਿਸ਼ ਕਰਦਾ ਹੋਇਆ ਤੇ ਦੂਜੇ ਪਾਸੇ ਕਹਿੰਦੇ ਬੱਲੇ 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 ਬੱਲੇ, ਵਾਹ ਉਹ ਵਾਹ ਉਹ ਤੋਤਿਆ। ਜੇ ਤਾਂ ਸੱਚੀ ਤੋਤੇ ਦੀ ਖੇਡ ਵਧੀਆ ਲੱਗਦੀ ਹੈ ਤਾੜੀ ਜ਼ਰੂਰ ਮਾਰ ਕੇ ਦੱਸ ਦਿਓ ਮੇਰੇ ਵੀਰੋ। ਸਵਾਦ ਆ ਜਾਂਦਾ ਜਦੋਂ ਤੋਤਾ ਪੁਆਇੰਟ ਲੈਂਦਾ ਨਾ, ਤੋਤਾ ਥਾਪੀ ਮਾਰ ਦੇਣਾ ਕਿਤੇ ਪਹਿਲੇ ਮੈਚ ਵਾਂਗੂ, ਤੇ ਸਵਾਦ ਜਿਹੜਾ ਜੱਸਿਆ ਇਹ ਵੀ ਮੁੰਡਾ kabaddi ਦਾ ਬਹੁਤ ਦਿੰਦਾ।
ਗੋਲੂ ਤੇ ਰਾਜੂ ਟੇਪ ਵੱਲੋਂ
ਹੈਪੀ ਢੈਪੀ, ਰਾਜੂ ਤੇ ਗੋਲੂ ਵੱਲੋਂ ਤੇ ਇਹ ਸਾਰੇ ਮਿੱਤਰ ਢੈਪੀ ਤੋਂ ਹੈ।
1000 ਰੁਪਿਆ ਉਹਦੇ
2000 ਹੋ ਗਿਆ ਜੀ, 25,000 ਬਾਈ ਗੋਲੇ ਉਹਨਾਂ ਨੇ ਲਾਇਆ ਤੇ 1000 ਢੈਪੀ ਵਾਲੇ ਮਿੱਤਰਾਂ ਨੇ ਲਾਇਆ। 2000 ਦੀ ਇੱਕ kabaddi ਤੋਤੇ ਬੀਬੀਪੁਰੀਏ ਦੀ ਪੈਣੀ ਹੈ, 2000 ਦੀ।
ਨਾਲ 1000 ਹੋਰ,
1000 ਹੋਰ ਜੋਤੀ ਗਰੇਵਾਲ ਤੇ ਬਿੰਦੀ ਗਰੇਵਾਲ ਵੱਲੋਂ 3000 ਦੀ kabaddi ਮੇਰੇ ਵੀਰੋ। ਆਹ kabaddi ਹੈ ਜਿਹੜੀ 3001, ਓ ਬੱਲੇ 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 ਬੱਲੇ। ਆਹ ਲਓ ਜੀ, 3000 ਰੁਪਇਆ ਜਿਹੜਾ ਹੈ ਤੋਤੇ ਦੇ ਹੁਣ ਤੱਕ 3 ਤੇ 2 5 ਤੇ 7000 ਰੁਪਇਆ ਫਾਈਨਲ ਦੇ ਵਿੱਚ ਜਿਹੜਾ ਹੈ ਆਪਣੀਆਂ ਰੇਡਾਂ ਤੋਂ ਜਿੱਤ ਲਿਆ। ਇੱਕ ਕਹਿੰਦੇ ਤੋਤਾ ਆਨੰਦਪੁਰੀ ਆਪਣੇ ਸਮੇਂ ਦਾ ਮਹਾਨ ਖਿਡਾਰੀ ਹੋਇਆ ਹੈ। ਇੱਕ ਇਹ ਤੋਤਾ ਸ਼ਾਹ ਇੰਡਸਟਰੀ ਲੁਧਿਆਣੇ ਵੱਲੋਂ ਕਹਿੰਦੇ 500 ਜਿਹੜਾ ਆਹ ਜੱਫੇ ਤੇ ਦਿੱਤਾ ਜਾਣਾ ਹੈ, ਆਹ kabaddi ਤੇ 500 ਹੈ। ਜੇ ਰੇਡਰ ਲੈ ਗਿਆ ਤੇ ਰੇਡਰ ਦਾ ਜਾਫੀ ਦਾ ਨਹੀਂ, ਸ਼ਾਹ ਇੰਡਸਟਰੀ ਲੁਧਿਆਣਾ, ਸ਼ਾਹ ਇੰਡਸਟਰੀ ਲੁਧਿਆਣੇ ਵਾਲੇ ਮਾਣ ਕਰਨਗੇ। ਲਓ ਬੱਲੇ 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 ਬੱਲੇ, ਵਾਹ ਵਾਹ ਵਾਹ, ਸੋਹਣੀ ਖੇਡ kabaddi ਦੀ। ਸ਼ਾਹ ਇੰਡਸਟਰੀ ਵੱਲੋਂ 500, 500 ਗੋਲੇ ਮਹਾਨ ਖਿਡਾਰੀ ਵੱਲੋਂ ਤੇ 200 ਕਹਿੰਦੇ ਵਾਈਫਾਈ ਵਾਲੇ ਢੇਸੀ ਵੱਲੋਂ 1200 ਰੁਪਇਆ ਜਿਹੜਾ ਹੈ ਇਹ ਭਿੰਡਰਾਂ ਵਾਲੇ ਜੋਧ ਦੇ ਲਈ ਪੁੱਜਦਾ ਕਰਦੇ ਹੋ। ਲਓ ਵੀ ਸਾਰੀ ਕਲੱਬ ਨੂੰ ਮੁਬਾਰਕਬਾਦ ਹੈ, ਜਿਹੜਾ ਤੁਸੀਂ ਅੱਜ ਟੂਰਨਾਮੈਂਟ ਕਰਵਾਤਾ ਨਾ ਤੇ ਮਾਲਵੇ ਵਾਲੇ ਕਰਵਾਉਣ ਲੱਗ ਜਾਣ ਤੇ ਗੱਲ ਵੱਖਰੀ ਹੋ ਜਾਵੇ। ਵਾਹ, ਹੁਣ ਡਾਲੇ ਵਾਲਿਆ ਐਨ ਸਿਰੇ ਦੀ ਖੇਡ ਖੇਡੀ ਹੈ ਡਾਲੇ ਵਾਲੇ ਮਨਪ੍ਰੀਤ ਦੇ ਜੱਫੇ ਤੇ। ਜਸਦੀਪ ਸਿੰਘ ਜੀ ਗੋਲਾ ਮਹਾਨ kabaddi ਖਿਡਾਰੀ, 500 ਰੁਪਏ ਦਾ ਮਾਨ ਸਨਮਾਨ। ਪਹਿਲੇ ਜੱਫਿਆਂ ਦਾ ਤਾਂ ਐਕਸਟਰਾ ਹੈ, ਵੈਸੇ ਵੀ ਮਾਣ ਇਹਨਾਂ ਖਿਡਾਰੀਆਂ ਦਾ ਕਰ ਰਹੇ ਹੈ। Kabaddi ਪਾਓ ਵੀ ਮੁੰਡਿਓ, ਜਿਵੇਂ ਗੁਰਪ੍ਰੀਤ ਸਿੰਘ ਬੇਰਕਲਾਂ ਵਾਲਾ ਕਹਿੰਦਾ ਹੁੰਦਾ ਵੀ ਦਮ ਪਾਓ ਗੱਭਰੂਓ, ਦਮ ਪਾਓ। ਪਹਿਲੇ ਸਮੇਂ ਦੇ ਵਿੱਚ ਦਮ ਹੀ ਪੈਂਦਾ ਹੁੰਦਾ ਸੀ, ਹੁਣੀ kabaddi ਪੈਣ ਲੱਗੀ ਹੈ। ਤਾਂ ਵੇਖੋ ਮੇਰੇ ਵੀਰੋ, ਇਸ ਵੇਲੇ ਨੌਜਵਾਨ ਜੁਗਰਾਜ ਮੱਲਕੇ ਵਾਲਾ, ਮੱਖਣ ਬਰਾੜ ਦਾ ਪਿੰਡ ਹੈ, ਰਾਜ ਬਰਾੜ ਦਾ ਪਿੰਡ ਹੈ। ਜਗਜੀਵਨ ਸਿੰਘ ਜੀ ਮੁੱਖ ਪ੍ਰਬੰਧਕ ਨੇ, ਕਹਿੰਦੇ ਜੱਫੇ ਨਹੀਂ ਨਹੀਂ ਕਿਹਦੇ ਲਈ? ਤੋਤੇ ਬੀਬੀਪੁਰੀਏ ਦੀ ਆਹ kabaddi ਕਹਿੰਦੇ 1000 ਦੀ।
500 ਰੁਪਈਆ।
ਜਗਜੀਵਨ ਸਿੰਘ ਜੀ 500 ਰੁਪਇਆ ਉਪ ਪ੍ਰਧਾਨ ਸਾਹਿਬ ਵੱਲੋਂ, 1500 ਦੀ ਆਹ kabaddi ਮੇਰੇ ਵੀਰੋ, ਸਾਰੀ 1500 ਦੀਆਂ ਦੋ ਕਬੱਡੀਆਂ ਪੈਣਗੀਆਂ, 1500 ਦੀਆਂ ਦੋ ਕਬੱਡੀਆਂ ਤੋਤੇ ਬੀਬੀਪੁਰੀਏ ਦੀਆਂ ਜਗਜੀਵਨ ਸਿੰਘ ਜੀ ਤੇ ਨਾਲ ਸਾਡੇ ਉਪ ਪ੍ਰਧਾਨ ਬੇਅੰਤ ਜੀ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇੱਕ ਪਾਸੇ ਉਹ ਬੱਲੇ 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 500 ਓਮ ਪ੍ਰਕਾਸ਼ ਜੀ, ਇਹ 2000 ਰੁਪਏ ਦਾ ਜੱਫਾ ਹੈ, ਇਹ 2000 ਦਾ ਜੱਫਾ ਲੱਗਿਆ ਮੇਰੇ ਵੀਰੋ, 2000 ਰੁਪਏ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਲੱਗਿਆ, ਸਿਰੇ ਦੀ ਖੇਡ ਹੈ। 100 ਰੁਪਇਆ ਸਾਡੇ ਵੀਰ ਰਮਨ ਵੱਲੋਂ ਕਹਿੰਦੇ 100 ਹੈ। ਲੈ ਜੋਧਾਂ ਵਾਲਿਆ, ਤੇਰੇ ਪਿੰਡ 2 ਵਜੇ ਸੀ, ਐਤਕੀ 2 ਵੱਜ ਗਏ ਨਾ ਤੇ ਫਿਰ ਦੇਖ ਲੈ ਆਹ ਟਾਈਮ ਨੂੰ ਸਮਾਪਤ ਕਰਨੇ ਪੈਣੇ ਆ। ਇਹ 8 ਵਜੇ। ਹਰਮਨਪ੍ਰੀਤ ਸਾਡਾ ਪੰਜਾਬ ਰਾਜ ਬਿਜਲੀ ਬੋਰਡ ਦਾ ਆਹ ਰੇਟ ਤੇ ਕਹਿੰਦੇ 500 ਦਾ ਮਾਣ ਕਰਨਗੇ। ਹੈ ਜੀ, ਮੁੱਖ ਪ੍ਰਬੰਧਕ ਜਗਜੀਵਨ ਸਿੰਘ ਜੀ ਵੱਲੋਂ ਆਹ ਰੇਟ ਤੇ ਕਹਿੰਦੇ 1000 ਹੈ, 1500 ਦੀ ਆਹ kabaddi ਮੇਰੇ ਵੀਰੋ। ਬਿੰਦੀ ਤੇ ਜੋਤੀ ਗਰੇਵਾਲ ਵੱਲੋਂ, ਉਹ ਚੇਅਰਮੈਨ ਬਿੰਦੀ ਗਰੇਵਾਲ ਵੱਲੋਂ 500 ਆ ਗਿਆ ਤੇ 2000 ਦੀ ਆਹ kabaddi ਖੇਡ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ ਇਸ ਵੇਲੇ ਪੈ ਚੁੱਕੀ। ਬੱਲੇ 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 ਬੱਲੇ, ਆ ਫੌਜੀ ਚੀਮਿਆਂ ਦਾ ਤੇ ਦੂਜੇ ਪਾਸੇ ਜੋਤ ਭਿੰਡਰਾਂ ਦਾ। ਪੁਆਇੰਟ ਰੇਡਰ ਦਾ। ਇਹ 2000 ਰੁਪਇਆ ਦੇ ਦਿਓ ਜੀ ਸਾਡੇ ਜਗਜੀਵਨ ਉਹਨਾਂ ਵੱਲੋਂ। ਲਓ ਵੇਖਦਾ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਆ ਜਿਹੜਾ, ਬਹੁਤ 500 ਰੁਪਇਆ ਆਹ ਮੇਰੇ ਵੀਰੋ kabaddi ਤੇ ਹੈ। ਜੇ ਡਾਲੇ ਵਾਲਾ ਜੱਫਾ ਲਾ ਦੂ 500 ਹੋਰ ਹੈ, ਤੇ ਜੇ ਨਾ ਲੱਗਿਆ ਤੇ ਰੇਡਰ ਦਾ ਗੋਲਾ kabaddi ਖਿਡਾਰੀ, ਮਹਾਨ kabaddi ਖਿਡਾਰੀ। ਲਓ ਵੇਖੋ ਉਧਰ ਸ਼ਾਹ ਇੰਡਸਟਰੀ ਲੁਧਿਆਣੇ ਵੱਲੋਂ ਵੀ ਆਹ ਪੁਆਇੰਟ ਤੇ 500 ਹੈ। ਬਿੱਲਾ ਜੀ ਕੀ ਫੈਸਲਾ ਹੈ? ਪੁਆਇੰਟ ਰੇਡਰ ਦਾ ਜੀ, ਪੁਆਇੰਟ ਜਿਹੜਾ ਹੈ ਸ਼ਾਹ ਇੰਡਸਟਰੀ ਤੇ ਸਾਡੇ ਗੋਲਾ ਜੀ kabaddi ਖਿਡਾਰੀ ਉਹਨਾਂ ਵੱਲੋਂ 5-500 ਰੁਪਇਆ ਜਿਹੜਾ ਹੈ ਇਹ ਪੁਆਇੰਟ ਤੇ ਹੈ। ਤਰਨ ਜੋਧਾਨ ਤੇ ਹਾਂਜੀ ਕੀ ਹੋ ਗਿਆ? ਸੱਟ ਲੱਗੀ ਹੈ ਥੋੜੀ, ਬਾਬਾ ਮਿਹਰ ਕਰੇ। ਖੱਲੀ ਹੈ ਜੀ, ਖੱਲੀ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗੁਰੂ ਮਹਾਰਾਜ ਮਿਹਰ ਕਰੇ। ਇਹ ਧਰਤੀ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਮੂਵ ਭੇਜਿਓ ਜੀ, ਮੂਵ ਗਰਾਊਂਡ ਦੇ ਵਿੱਚ ਭੇਜ ਦਿਓ, ਬੜੀ ਮਿਹਰਬਾਨੀ ਹੋਵੇਗੀ। ਮੂਵ ਭੇਜ ਦਿਓ, ਗੁਰੂ ਮਹਾਰਾਜ ਮਿਹਰ ਕਰੇ। ਜਿੰਨੇ ਵੀ ਖਿਡਾਰੀ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਖੇਡਣ ਦੇ ਲਈ ਆਉਂਦੇ ਆ, ਸਾਰੇ ਖਿਡਾਰੀ ਹੱਸਦੇ ਖੇਡਦੇ ਜਾਣ, ਕਿਸੇ ਵੀ ਖਿਡਾਰੀ ਦੇ ਸੱਟ ਨਾ ਲੱਗੇ। ਤੇਰੀ ਆਈ ਮੈਂ ਮਰ ਜਾ, ਤੇਰਾ ਵਾਲ ਵੀ ਵਿੰਗਾ ਨਾ ਹੋਵੇ। ਇਹ kabaddi ਦਾ ਵਾਲ ਵਿੰਗਾ ਨਾ ਹੋਵੇ। ਇਹ kabaddi ਦੇ ਹੀ ਇੱਥੋਂ ਤੱਕ ਪਹੁੰਚਾ ਦਿੱਤੇ ਹੈ। ਮੂਵ ਸਪਰੇ ਭੇਜਿਓ ਜੀ ਜਲਦੀ ਤੋਂ ਜਲਦੀ, ਮੂਵ ਸਪਰੇ ਪਲੀਜ਼, ਬੇਨਤੀ ਹੈ। ਲਓ ਵੇਖੋ ਮੇਰੇ ਵੀਰੋ, ਕਹਿੰਦੇ ਜੋਤ ਭਿੰਡਰਾਂ ਨੇ ਇਸ ਸਾਲ ਪਹਿਲੀ ਵਾਰ ਜਿਹੜੀ ਪਹਿਲਾ ਸੀਜ਼ਨ ਹੈ ਓਪਨ ਦੇ ਵਿੱਚ ਐਂਟਰੀ ਕੀਤੀ ਹੈ ਤੇ ਮੁੰਡਾ ਬਹੁਤ ਸੋਹਣੀ ਖੇਡ ਖੇਡ ਰਿਹਾ ਹੈ। ਅੱਜ ਕਹਿੰਦੇ ਜਾਊ ਮੇਰਾ ਖਿਆਲ ਆ ਮੁੰਡਾ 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 ਮੁੰਡਾ, ਬੱਲੇ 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 ਬੱਲੇ। ਇੱਕ ਪਾਸੇ ਫੌਜੀ ਚੀਮਿਆਂ ਦਾ, ਓ ਵਾਹ ਓ ਵਾਹ ਓ ਵਾਹ ਓ ਵਾਹ, ਸਵਾਦ ਲਿਆਤਾ ਮੁੰਡੇ ਨੇ। ਲਓ ਵੀ ਦਰਸ਼ਕ ਵੀਰੋ, ਜੇ ਨਜ਼ਾਰਾ ਆਇਆ ਇੱਕ ਵਾਰੀ ਲਲਕਾਰਾ ਜ਼ਰੂਰ ਮਾਰ ਕੇ ਦੱਸ ਦਿਓ। ਉਹ ਜੇ ਅੱਜ ਦੇ ਟੂਰਨਾਮੈਂਟ ਦਾ ਤੁਹਾਨੂੰ ਲੱਗਦਾ ਵੀ ਟਾਈਮ ਨਾਲ ਸਮਾਪਤ ਹੋਇਆ, ਡਿਸਪਲਿਨ ਨਾਲ ਮੈਚ ਹੋਇਆ, ਤੇ ਇੱਕ ਲਲਕਾਰਾ ਜ਼ਰੂਰ ਮਾਰ ਕੇ ਦੱਸ ਦਿਓ। ਰਿਜ਼ਲਟ ਕੀ ਆ ਦੱਸੀ ਮੇਰੇ ਵੀਰਿਆ। ਇਸ ਮੈਚ ਦਾ ਰਿਜ਼ਲਟ ਆ ਜਿਹੜਾ, ਲਸਾੜੇ ਦੇ ਪੁਆਇੰਟ ਨੇ 19 ਤੇ ਡਾਲੇ ਦੇ ਪੁਆਇੰਟ ਨੇ ਜੀ 20.5।
ਦੋਸਤੋ, ਇਹ ਮੈਚ ਤੁਸੀਂ ਵੇਖ ਹੀ ਲਿਆ। ਇਸ ਮੈਚ ਦੇ ਵਿੱਚੋਂ Dala ਦੀ ਟੀਮ ਜਿਹੜੀ ਹੈ ਉਹ ਵਿਨਰ ਰਹੀ ਹੈ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਮੈਚ ਸਾਡੇ ਇਸ YouTube channel ਤੇ ਅਵੇਲੇਬਲ ਨੇ। ਤੁਸੀਂ ਇਹ ਦੋ ਮੈਚ ਜਿਹੜੇ ਅਸੀਂ ਤੁਹਾਡੇ ਲਈ ਸਿਲੈਕਟ ਕੀਤੇ ਨੇ, ਇਹਨਾਂ ਨੂੰ ਹੁਣੇ ਹੀ ਕਲਿੱਕ ਕਰਕੇ ਵੇਖ ਸਕਦੇ ਹੋ। ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਇਸ ਵੀਡੀਓ ਦੇ ਥੱਲੇ ਆ ਰਹੇ ਥੰਬਸ ਅਪ ਦੇ ਬਟਨ ਤੇ ਕਲਿੱਕ ਜ਼ਰੂਰ ਕਰ ਦਿਓ। ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।